ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ।
ਬੇਨਤੀ ਆ ਕਿ ਬਾਬਾ ਜੀ ਸਾਡੇ ਬਾਬਾ ਜਗਤਾਰ ਸਿੰਘ ਜੀ ਤਰਨਤਾਰਨ ਵਾਲੇ, ਕਾਰ ਸੇਵਾ ਵਾਲੇ, ਸਾਰੀ ਦੁਨੀਆ ਦੇ ਅੰਦਰ ਜਿਸ ਵੀ ਨੁੱਕਰ ਦੇ ਵਿੱਚ ਕੋਈ ਸਿੱਖ ਵੱਸਦਾ, ਪੰਜਾਬੀ ਵੱਸਦਾ, ਸਾਰੇ ਹੀ ਬਾਬਾ ਜੀ ਦੀ ਕਾਰ ਸੇਵਾ ਬਾਰੇ, ਬਾਬਾ ਜੀ ਦੇ ਕੰਮ ਬਾਰੇ ਜਾਣਦੇ ਆ। ਸਾਨੂੰ ਬੜੀ ਖੁਸ਼ੀ ਆ ਕਿ ਬੜੇ ਔਖੀ ਘੜੀ ਦੇ ਵਿੱਚ ਸਾਡੀ ਉਹ ਬਾਂਹ ਫੜਨ ਆਏ ਆ। ਸਾਡੇ ਇਲਾਕੇ ਦੇ ਵਿੱਚ, ਅਜਨਾਲੇ ਦੇ ਵਿੱਚ ਹੜ੍ਹ ਆਏ ਆ, ਸਾਡਾ ਧੁੱਸੀ ਬੰਨ ਕਈਆਂ ਥਾਵਾਂ ਤੋਂ ਬਰਬਾਦ ਹੋ ਗਿਆ। ਔਰ ਦੂਸਰੇ ਪਾਸੇ ਬਾਬਾ ਸਤਨਾਮ ਸਿੰਘ ਜੀ ਗੁਰੂ ਕੇ ਬਾਗ ਗੁਰਦੁਆਰਾ ਸਾਹਿਬ ਵਾਲੇ, ਉਹਨਾਂ ਨੇ ਉੱਧਰ ਸੇਵਾ ਸ਼ੁਰੂ ਕੀਤੀ ਹੈ। ਇੱਧਰ ਬਾਬਾ ਜਗਤਾਰ ਸਿੰਘ ਜੀ ਹੋਣੀ ਅੱਜ ਆਏ ਆ। ਇਹ ਸਭ ਬਾਬਾ ਬੁੱਢਾ ਸਾਹਿਬ ਜੀ ਦੀ ਕਿਰਪਾ। ਅਸੀਂ ਸਾਰੇ ਜਾਣੇ, ਡੀਸੀ ਸਾਹਿਬ ਆਏ, ਸਾਡੀ ਛੋਟੀ ਭੈਣ ਆ, ਅਸੀਂ ਸਾਰੇ ਜਾਣੇ ਬਾਬਾ ਜੀ ਦੇ ਨਾਲ ਇਸ ਗੱਲ ਦਾ ਵਚਨ ਕਰਦੇ ਹਾਂ ਕਿ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਜੋ ਵੀ ਇਹਨਾਂ ਨੂੰ ਲੋੜ ਪਊਗੀ, ਅਸੀਂ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦਿੰਦੇ। ਜਦੋਂ ਹੁਕਮ ਛੱਡਣਗੇ, ਜਿਹੜੀ ਵੀ ਚੀਜ਼ ਇਹਨਾਂ ਨੂੰ ਇਸ ਬੰਨ ਦੇ ਲਈ ਚਾਹੀਦੀ ਹੋਊਗੀ, ਅਸੀਂ ਪੰਜਾਬ ਸਰਕਾਰ ਵੱਲੋਂ ਪੂਰੀ ਉਹਨਾਂ ਦੀ ਮਦਦ ਕਰਾਂਗੇ। ਅਸੀਂ ਬਾਬਾ ਜੀ ਦੇ ਬੱਚਿਆਂ ਵਰਗੇ ਹਾਂ, ਡੀਸੀ ਸਾਹਿਬ ਵੀ ਉਹਨਾਂ ਦੇ ਧੀਆਂ ਵਰਗੇ ਆ। ਜਦੋਂ ਵੀ ਇਹ ਹੁਕਮ ਕਰਨ, ਜੋ ਵੀ ਜਿਸ ਤਰ੍ਹਾਂ ਦੀ ਵੀ ਮਦਦ ਚਾਹੀਦੀ ਹੋਊਗੀ, ਅਸੀਂ ਉਹ ਤੁਹਾਡੇ ਪਿੱਛੇ ਲੱਗ ਕੇ ਹਰ ਤਰ੍ਹਾਂ ਦੀ ਮਦਦ ਜਿਹੜੀ ਆ ਉਹ ਅਸੀਂ ਕਰਾਂਗੇ। ਤੁਸੀਂ ਅੱਜ ਇਹ ਕਾਰਜ ਸ਼ੁਰੂ ਕਰ ਰਹੇ ਹੋ, ਬਾਬਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ।
ਬੇਨਤੀ ਆ ਕਿ ਬਾਬਾ ਜੀ ਸਾਡੇ ਬਾਬਾ ਜਗਤਾਰ ਸਿੰਘ ਜੀ ਤਰਨਤਾਰਨ ਵਾਲੇ, ਕਾਰ ਸੇਵਾ ਵਾਲੇ, ਸਾਰੀ ਦੁਨੀਆ ਦੇ ਅੰਦਰ ਜਿਸ ਵੀ ਨੁੱਕਰ ਦੇ ਵਿੱਚ ਕੋਈ ਸਿੱਖ ਵੱਸਦਾ, ਪੰਜਾਬੀ ਵੱਸਦਾ, ਸਾਰੇ ਹੀ ਬਾਬਾ ਜੀ ਦੀ ਕਾਰ ਸੇਵਾ ਬਾਰੇ, ਬਾਬਾ ਜੀ ਦੇ ਕੰਮ ਬਾਰੇ ਜਾਣਦੇ ਆ। ਸਾਨੂੰ ਬੜੀ ਖੁਸ਼ੀ ਆ ਕਿ ਬੜੇ ਔਖੀ ਘੜੀ ਦੇ ਵਿੱਚ ਸਾਡੀ ਉਹ ਬਾਂਹ ਫੜਨ ਆਏ ਆ। ਸਾਡੇ ਇਲਾਕੇ ਦੇ ਵਿੱਚ, ਨਾਲੇ ਦੇ ਵਿੱਚ ਹੜ੍ਹ ਆਏ ਆ, ਸਾਡਾ ਧੁੱਸੀ ਬੰਨ ਕਈਆਂ ਥਾਵਾਂ ਤੋਂ ਬਰਬਾਦ ਹੋ ਗਿਆ। ਔਰ ਦੂਸਰੇ ਪਾਸੇ ਬਾਬਾ ਸਤਨਾਮ ਸਿੰਘ ਜੀ ਗੁਰੂ ਕੇ ਬਾਗ ਗੁਰਦੁਆਰਾ ਸਾਹਿਬ ਵਾਲੇ, ਉਹਨਾਂ ਨੇ ਉੱਧਰ ਸੇਵਾ ਸ਼ੁਰੂ ਕੀਤੀ ਹੈ। ਇੱਧਰ ਬਾਬਾ ਜਗਤਾਰ ਸਿੰਘ ਜੀ ਹੋਣੀ ਅੱਜ ਆਏ ਆ। ਇਹ ਸਭ ਬਾਬਾ ਬੁੱਢਾ ਸਾਹਿਬ ਜੀ ਦੀ ਕਿਰਪਾ। ਅਸੀਂ ਸਾਰੇ ਜਾਣੇ, ਡੀਸੀ ਸਾਹਿਬ ਆਏ, ਸਾਡੀ ਛੋਟੀ ਭੈਣ ਆ, ਅਸੀਂ ਸਾਰੇ ਜਾਣੇ ਬਾਬਾ ਜੀ ਦੇ ਨਾਲ ਇਸ ਗੱਲ ਦਾ ਵਚਨ ਕਰਦੇ ਹਾਂ ਕਿ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਜੋ ਵੀ ਇਹਨਾਂ ਨੂੰ ਲੋੜ ਪਊਗੀ, ਅਸੀਂ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦਿੰਦੇ। ਜਦੋਂ ਹੁਕਮ ਛੱਡਣਗੇ, ਜਿਹੜੀ ਵੀ ਚੀਜ਼ ਇਹਨਾਂ ਨੂੰ ਇਸ ਬੰਨ ਦੇ ਲਈ ਚਾਹੀਦੀ ਹੋਊਗੀ, ਅਸੀਂ ਪੰਜਾਬ ਸਰਕਾਰ ਵੱਲੋਂ ਪੂਰੀ ਉਹਨਾਂ ਦੀ ਮਦਦ ਕਰਾਂਗੇ। ਅਸੀਂ ਬਾਬਾ ਜੀ ਦੇ ਬੱਚਿਆਂ ਵਰਗੇ ਹਾਂ, ਡੀਸੀ ਸਾਹਿਬ ਵੀ ਉਹਨਾਂ ਦੇ ਧੀਆਂ ਵਰਗੇ ਆ। ਜਦੋਂ ਵੀ ਇਹ ਹੁਕਮ ਕਰਨ, ਜੋ ਵੀ ਜਿਸ ਤਰ੍ਹਾਂ ਦੀ ਵੀ ਮਦਦ ਚਾਹੀਦੀ ਹੋਊਗੀ, ਅਸੀਂ ਉਹ ਤੁਹਾਡੇ ਪਿੱਛੇ ਲੱਗ ਕੇ ਹਰ ਤਰ੍ਹਾਂ ਦੀ ਮਦਦ ਜਿਹੜੀ ਆ ਉਹ ਅਸੀਂ ਕਰਾਂਗੇ। ਤੁਸੀਂ ਅੱਜ ਇਹ ਕਾਰਜ ਸ਼ੁਰੂ ਕਰ ਰਹੇ ਹੋ, ਬਾਬਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਵਾਹਿਗੁਰੂ।